ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਠਾਕ ਜੀ?
ਹਾਂਜੀ, ਸਵੇਰ ਦੇ ਵੱਜ ਗਏ ਜੀ, ਅੱਜ ਤਾਂ ਥੋੜਾ ਹੋ ਗਿਆ ਲੇਟ, ਚਾਰ ਵਜੇ ਆਏ ਘਰੋਂ, ਸਾਢੇ ਚਾਰ ਹੋ ਗਏ ਆ ਤੇ ਅਸੀਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ। ਜੂਸ ਬਣਾਉਣ ਦੀ ਸੇਵਾ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਕਰਦੇ ਪਏ ਆ, ਵਿਸਾਖੀ ਤੋਂ ਸਟਾਰਟ ਕੀਤੀ ਸੀ ਤੇ ਵਾਹਿਗੁਰੂ ਦੀ ਕਿਰਪਾ ਨਾਲ ਚੱਲ ਰਹੀ ਆ। ਤੇ ਆਪਣੇ ਆਪ ਨੂੰ ਬੜੇ ਖੁਸ਼ਨਸੀਬੀ ਸਮਝਦੇ ਆ ਕਿ ਪਰਮਾਤਮਾ ਨੇ ਸਾਨੂੰ ਇਹ ਸੇਵਾ ਬਖਸ਼ੀ ਆ। ਤੇ ਬਹੁਤ ਸਾਰੇ ਇੱਥੇ ਫਿਲਪੀਨੋ ਵੀ ਹੈਗੇ ਆ, ਸਾਡੀਆਂ ਗਾਹਕਾਂ ਵੀ ਆ, ਉੱਦਾਂ ਵੀ ਬਹੁਤ ਲੋਕ ਆ ਜਿਹੜੇ ਪੀਂਦੇ ਆ ਡੇਲੀ। ਤੇ ਇਹ ਹੁਣ ਲੱਗੀ ਆ ਜੀ ਤਿਆਰੀ ਹੋਣ। ਮੈਂ ਵੈਸੇ ਉੱਦਾਂ ਸੈਚਰਡੇ ਸੰਡੇ ਕਿਸੇ ਵੇਲੇ ਆਉਂਦੀ ਹੁੰਦੀ ਆ, ਉੱਦਾਂ ਜਨਾਬ ਤਾਂ ਡੇਲੀ ਚਾਰ ਵਜੇ ਸਵੇਰ ਨੂੰ ਆ ਜਾਂਦੇ ਆ। ਛੁੱਟੀ ਸੀ ਅੱਜ ਬੱਚਿਆਂ ਨੂੰ ਤੇ ਫਿਰ ਮੈਂ ਵੀ ਨਾਲ ਆ ਗਈ।
ਰੋਜ਼ ਦੇ ਵਾਂਗ ਜਿੱਦਾਂ ਆਪਾਂ ਗੁਰਦੁਆਰੇ ਆ ਕੇ ਜੂਸ ਤਿਆਰ ਕਰੀਦਾ ਹੀ ਆ, ਉੱਦਾਂ ਹੀ ਸਾਰੇ ਇਨਗਰੀਡੀਅੰਟਸ ਰੱਖ ਲਏ ਆਪਾਂ।
ਹਾਂਜੀ।
ਤੇ ਮਾੜਾ ਦਿਖਾ ਦਿਓ ਇਨਗਰੀਡੀਅੰਟਸ।
ਹਾਂਜੀ, ਇਹ ਤੁਹਾਨੂੰ ਅਸੀਂ ਦੁਬਾਰਾ ਫੇਰ ਇੱਕ ਵਾਰੀ ਤਾਂ ਬਲੌਗ ਸ਼ੁਰੂ ਕਰਨ ਲੱਗੇ ਆ ਕਿਉਂਕਿ ਬਹੁਤ ਸਾਰੇ ਪਰਸਨ ਜਿਹੜੇ ਕਿ ਜਿਨ੍ਹਾਂ ਨੂੰ ਕਈ ਪ੍ਰੋਬਲਮਾਂ ਤੋਂ ਆਰਾਮ ਆ ਚੁੱਕਾ ਆ, ਠੀਕ ਹੋ ਚੁੱਕੀ ਆ ਉਹਨਾਂ ਦੀ ਉਹ ਪ੍ਰੋਬਲਮ ਜਿਹੜੀ ਕਿ ਬਹੁਤ ਜ਼ਿਆਦਾ ਪ੍ਰੋਬਲਮ ਵਿੱਚ ਸੀਗੇ, ਫਿਲਪੀਨੋ ਖਾਸ ਕਰਕੇ ਬਹੁਤ ਜ਼ਿਆਦਾ thank you ਕਰਦੇ ਆ ਡੇਲੀ, ਪਤਾ ਨਹੀਂ ਕਿੰਨੀਆਂ ਬਲੈਸਿੰਗ ਦਿੰਦੇ ਆ ਜਨਾਬ ਉਹਨਾਂ ਨੂੰ। ਤੇ ਅਸੀਂ ਕਿਹਾ ਇੱਕ ਵਾਰੀ ਫਿਰ ਤੁਹਾਡੇ ਨਾਲ ਇਹ ਵੀਡੀਓ ਸ਼ੇਅਰ ਕੀਤੀ ਜਾਵੇ ਤਾਂ ਕਿ ਤੁਸੀਂ ਵੀ ਇਹ ਛੋਟਾ ਜਿਹਾ ਉਪਰਾਲਾ ਜਿਹੜਾ ਘਰ ਵਿੱਚ ਕਰੋ ਤੇ ਇਹਦੇ ਨਾਲ ਸੱਚੀ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮਾਂ ਠੀਕ ਹੁੰਦੀਆਂ ਆ। ਸਾਡਾ ਪਰਸਨਲੀ ਐਕਸਪੀਰੀਅੰਸ ਆ, ਇਸ ਲਈ ਅਸੀਂ ਕਈ ਵਾਰ ਇਹ ਬਲੌਗ ਤੁਹਾਡੇ ਨਾਲ ਜਿਹੜਾ ਸ਼ੇਅਰ ਕੀਤਾ ਹੈ। ਤੇ ਅੱਜ ਫਿਰ ਸੋਚਿਆ ਕਿ ਅਸੀਂ ਕਿੱਦਾਂ, ਅਸੀਂ ਤਾਂ ਨਹੀਂ, ਮੈਂ ਤਾਂ ਉੱਦਾਂ ਕਿਸੇ ਵੇਲੇ ਆਉਂਦੀ ਹੁੰਦੀ, ਜਨਾਬ ਹੁਣੀ ਡੇਲੀ ਆਉਂਦੇ ਆ ਤੇ ਅਸੀਂ ਤਾਂ ਸ਼ੇਅਰ ਕਰਨ ਲੱਗੇ ਸੀਗੇ।
ਵੈਸੇ ਜੇ ਕੋਈ ਸੇਵਾ ਮਿਲਦੀ ਆ ਤੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਦੀ ਹੈ ਜੀ, ਬੰਦਾ ਇਹਦੇ ਵਿੱਚ ਕੁਝ ਨਹੀਂ ਕਰ ਸਕਦਾ ਤੇ ਜੋ ਵੀ ਹੈਗਾ ਆ ਸਿਸਟਮ ਇਹ ਪ੍ਰਮਾਤਮਾ ਹੀ ਕਰਦਾ।
ਹਾਂਜੀ,
ਤੇ ਅੱਜ ਰੋਜ਼ ਦੇ ਵਾਂਗ ਸਾਰਾ ਕੁਝ ਲਿਆ ਕੇ ਸਮਾਨ ਰੱਖ ਲਿਆ ਆ ਤੇ ਆਪਾਂ ਹੁਣ ਫੇਰ ਤੁਹਾਨੂੰ ਦਿਖਾਲਦੇ ਆ ਕਿ ਕੀ ਕੀ ਪੈਂਦਾ ਹੈ ਜੂਸ ਦੇ ਵਿੱਚ। ਇਹ ਜੂਸ ਪੀਣ ਦੇ ਨਾਲ ਬੰਦੇ ਦੇ ਬਲੱਡ ਦੇ ਵਿੱਚ ਜਿਹੜੀ ਕੋਈ ਪ੍ਰੋਬਲਮ ਆ, ਇਨਫੈਕਸ਼ਨ ਆ ਵਗੈਰਾ, ਜਾਂ ਕੋਈ ਕੋਲੈਸਟਰੋਲ ਵਧਿਆ ਆ ਜਾਂ ਯੂਰਿਕ ਐਸਿਡ ਵਧਿਆ ਆ, ਉਹਦੇ ਨਾਲ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਹੈ, ਕਲੀਨ ਅਪ ਹੋ ਜਾਂਦੀ ਹੈ। ਫਿਰ ਤੁਹਾਡੇ ਲੀਵਰ ਨੂੰ ਕੋਈ ਪ੍ਰੋਬਲਮ ਆ, ਫੈਟੀ ਲੀਵਰ ਆ ਜਾਂ ਕੋਈ ਕਿਡਨੀ ਵਿੱਚ ਸਟੋਨ ਵਗੈਰਾ ਹੈਗੇ ਆ, ਜਾਂ ਸਪੈਸ਼ਲੀ ਲੇਡੀਜ਼ ਨੂੰ ਕੋਈ ਪ੍ਰੋਬਲਮ ਆ ਇੱਦਾਂ ਦੀ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਮਿਲਦਾ ਹੈ।
ਉਹਦੇ ਲਈ ਸੱਚੀ ਬਹੁਤ ਜ਼ਿਆਦਾ ਬੈਨੀਫਿਟ ਆ। ਲੇਡੀਜ਼ ਨੂੰ ਅੱਜ ਕੱਲ੍ਹ ਬਹੁਤ ਪ੍ਰੋਬਲਮ ਆਉਂਦੀਆਂ ਪਈਆਂ ਆ ਤੇ ਉਹਦੇ ਲਈ ਸੱਚੀ ਬਹੁਤ ਫਾਇਦਾ ਹੈ। ਤੇ ਆਪਾਂ ਹੁਣ ਸ਼ੁਰੂਆਤ ਹੋ ਗਈ ਆ ਤੇ ਜਾਂਦੇ ਜਾਂਦੇ ਹੁਣ ਇੱਥੋਂ ਇਦਾਂ ਹੁੰਦੀ ਆ ਕਿ ਜਦੋਂ ਬਣ ਜਾਂਦਾ ਆ ਤੇ ਫਿਰ ਸਾਰਾ ਪਲਾਸਟਿਕ ਵਿੱਚ ਪਾਉਣਾ ਵੀ ਪੈਂਦਾ ਰਾਸਤੇ ਵਿੱਚ, ਜਿੱਦਾਂ ਜਿੱਦਾਂ ਜਨਾਬ ਜਾਂਦੇ ਆ ਤੇ ਦਿੰਦੇ ਜਾਂਦੇ।
ਚਲੋ ਬਹੁਤਾ ਸੇਵਾ
ਮੈਂ ਕਿਹਾ ਅੱਜ ਤੁਹਾਡੇ ਨਾਲ ਵੀ ਅਸੀਂ ਸ਼ੇਅਰ ਕਰੀਏ।
ਆਪੋ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਪਾਈਦਾ ਆਪਾਂ ਮਰੂੰਗਾ, ਆਪਣੇ ਇੰਡੀਆ ਇਹਨੂੰ ਸਹਿਜਣਾ ਵੀ ਕਹਿੰਦੇ ਆ, ਤੇ ਇਹਦੇ ਬਹੁਤ ਜ਼ਿਆਦਾ ਬੈਨੀਫਿਟ ਵਾ।
ਬਹੁਤ ਜ਼ਿਆਦਾ, ਯਾਨੀ ਕਿ ਤੁਸੀਂ ਇੰਟਰਨੈਟ 'ਤੇ ਵੀ ਸਰਚ ਕਰ ਸਕਦੇ ਹੋ ਕਿ ਮਰੂੰਗਾ ਨੂੰ ਮਰੂੰਗਾ ਦੇ ਵਿੱਚ ਕੀ ਕੀ ਪੈ ਕੀ ਕੀ ਚੀਜ਼ਾਂ ਹੈਗੀਆਂ ਜਿਹੜੀ ਸਾਡੀ ਬੋਡੀ ਲਈ ਬਹੁਤ ਜ਼ਿਆਦਾ ਹੈਲਪ ਕਰਦੀਆਂ।
ਹੁਣ ਤਾਂ ਇੰਡੀਆ ਵੀ ਬਹੁਤ ਵੀਡੀਓ ਆਈਆਂ ਆ, ਕਈਆਂ ਨੇ ਵੀਡੀਓ ਸ਼ੇਅਰ ਕੀਤੀਆਂ ਇਹਦੀਆਂ।
ਆਪਣੇ ਕਾਫੀ ਕਾਫੀ ਲੋਕਾਂ ਨੂੰ ਪਤਾ ਲੱਗ ਚੁੱਕਾ ਹੈ ਕਿ ਮਰੂੰਗਾ ਜਿਹੜੀ ਹੈ ਉਹ ਇੱਥੇ ਵੈਸੇ ਫਿਲੀਪੀਨ ਦੇ ਵਿੱਚ ਮਰੂੰਗਾ ਹੀ ਕਹਿੰਦੇ ਆ ਇਹਨੂੰ।
ਹਾਂਜੀ, ਇੰਡੀਆ ਮਰੂੰਗਾ ਕਹਿੰਦੇ।
ਹਾਂ, ਆਪਾਂ ਇੱਦਾਂ ਪੱਤੇ ਤੋੜ ਕੇ ਇੱਥੇ ਵੈਸੇ ਕਾਫੀ ਕਾਫੀ ਇੱਥੇ ਮਰੂੰਗਾ ਬਹੁਤ ਜ਼ਿਆਦਾ ਮਿਲ ਜਾਂਦੀ ਹੈ।
ਇੱਥੇ ਤਾਂ ਤਕਰੀਬਨ ਮੈਨੂੰ ਲੱਗਦਾ ਹਰ ਘਰ 'ਚ ਹੋਣਾ।
ਤੁਸੀਂ ਇੱਧਰ ਦਿਖਾ ਦਿਓ ਮਾੜਾ ਜਿਹਾ। ਹਾਂ,
ਆਹ ਜੀ ਇੱਧਰ ਚੁਕੰਦਰ।
ਇਹ ਹੈਗਾ ਜੀ ਚੁਕੰਦਰ, ਬੀਟਰੂਟ, ਤੇ ਆਹ ਪਾਈ ਹੈਗੀ ਹੈ ਜੀ ਗਲੋ ਆਪਣੇ ਕੋਲ, ਜਿਹੜੀ ਆਪਣੀ ਇੰਡੀਆ ਬਹੁਤ ਆਸਾਨੀ ਨਾਲ ਮਿਲ ਜਾਂਦੀ ਆ।
ਹਾਂਜੀ, ਇੱਥੇ ਵੀ ਹੁਣ ਅਸੀਂ ਲੱਭ ਲਈਏ, ਸਾਡੇ ਭਾਜੀ ਹੁਣੀ ਹੈਲਪ ਕੀਤੀ ਸਾਡੀ, ਲੱਭ ਗਈ।
ਆ ਇਹ ਸਾਡੇ ਹੀਰੋ ਭਾਜੀ ਹੁਣਾਂ ਦੇ ਘਰ ਉਹਨਾਂ ਨੇ ਆਪ ਲਾਈ ਹੋ ਆ ਤੇ ਉਹ ਫੇਰ ਉਹ ਭੇਜ ਦਿੰਦੇ ਆ।
ਹਾਂਜੀ, ਉੱਥੋਂ ਆਉਂਦੀ ਆ ਡੇਲੀ ਇਹੋ ਜਿਹੀ।
ਇਹ ਅਦਰਕ ਹੋ ਗਿਆ ਜੀ। ਇਹ ਕੱਚੀ ਹਲਦੀ ਲੈਣੀ ਹੈ ਤੁਸੀਂ ਜੀ ਇੰਨੇ, ਆਹ ਦੇਖੋ ਇਸ ਤਰ੍ਹਾਂ ਜਿੱਦਾਂ ਆਪਣੇ ਅਦਰਕ ਹੁੰਦਾ ਆ,
ਇਹ ਤਾਂ medicine ਹੀ ਆ।
ਇਹ ਕੱਚੀ ਹਲਦੀ ਪਾਉਣੀ ਹੈ ਤੁਸੀਂ ਵਿੱਚ ਇਹਦੇ ਥੋੜ੍ਹੀ ਜਿਹੀ। ਉਸ ਤੋਂ ਬਾਅਦ ਖੀਰਾ ਹੋ ਗਿਆ, ਦੋ ਕੁ ਗਾਜਰਾਂ ਹੋ ਗਈਆਂ। ਵੈਸੇ ਕੁਆਂਟੀਟੀ ਹੈਗੀ ਆ ਤਕਰੀਬਨ ਤਕਰੀਬਨ ਸੌ ਬੰਦਾ ਪੀ ਸਕਦਾ ਹੈ ਇਸ ਨੂੰ। ਜੂਸ ਜਿਹੜਾ ਅਸੀਂ ਹੁਣ ਬਣਾਉਣ ਲੱਗੇ ਆ, ਸਿਰਫ ਕੁਆਂਟੀਟੀ ਇੰਨੀ ਕੁ ਪੀਣੀ ਹੁੰਦੀ ਹੈ, ਅੱਧਾ ਗਲਾਸ ਡੇਲੀ ਨਿਰਣੇ ਕਾਲਜੇ ਪੀਣਾ ਸਵੇਰ ਨੂੰ ਤੇ ਬੈਠ ਕੇ ਪੀਣਾ ਸਿਪ ਸਿਪ ਕਰਕੇ।
ਹਾਂਜੀ,
ਫਿਰ ਆਹ ਕਰੇਲਾ, ਨਿੰਬੂ ਹੋ ਗਿਆ, ਲੈਮਨ, ਤੇ ਉਸ ਤੋਂ ਬਾਅਦ ਸੇ ਸੇ ਪਾਤੇ ਤਿੰਨ ਚਾਰ,
ਡੇਲੀ ਚੇਂਜ ਵੀ ਹੁੰਦਾ ਰਹਿੰਦਾ।
ਬਾਕੀ ਕੁਆਰ ਪਾ ਸਕਦੇ ਆ ਤੁਸੀਂ, ਕੁਆਰ ਪਾ ਲਓ ਵਿੱਚ, ਫਿਰ ਕੜੀ ਪੱਤਾ ਪਾ ਲਓ, ਫਿਰ ਤੁਸੀਂ ਹੋਰ ਵੀ ਕਾਫੀ ਕੁਛ ਆਪਣੇ ਘੀਆ ਪਾ ਸਕਦੇ ਹੋ।
ਹਾਂਜੀ,
ਕਾਫੀ ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਇਹ ਚਾਰ ਸੱਤ ਅੱਠ ਚੀਜ਼ਾਂ, ਦਸ ਕੁ ਚੀਜ਼ਾਂ ਰਲਾ ਕੇ ਤੁਸੀਂ ਇਹਨੂੰ ਬਲੈਂਡ ਕਰ ਲਓ, ਛਾਣ ਲਓ ਤੇ ਜੂਸ ਕੱਢ ਲਓ ਵਿੱਚ ਪਾਣੀ ਮਿਕਸ ਕਰਕੇ।
ਅੱਜ ਥੋੜ੍ਹੀਆਂ ਘੱਟ ਆ, ਵੈਸੇ ਉੱਦਾਂ ਕਈ ਵਾਰੀ ਪੰਦਰਾਂ ਵੀ ਹੋ ਜਾਂਦੀਆਂ, ਕਈ ਵਾਰੀ ਸੋਲਾਂ ਵੀ ਹੋ ਜਾਂਦੀਆਂ ਆ। ਅੱਜ ਜਿੱਦਾਂ ਥੋੜ੍ਹਾ ਜਿਹਾ ਚੇਂਜ ਕਰ ਲਈਦਾ ਥੋੜ੍ਹਾ ਜਿਹਾ।
ਫਿਰ ਜਿੱਦਾਂ ਹਾਂ ਥੋੜ੍ਹਾ ਚੇਂਜ ਕਰ ਲਈਦਾ ਡੇਲੀ ਵੀ ਥੋੜ੍ਹੀ ਚੀਜ਼ ਜਿਹੜੀ ਕਈ ਵਾਰ ਨਹੀਂ ਵੀ ਮਿਲਦੀ ਹੈਗੀ ਇੱਥੇ ਫਿਲੀਪੀਨ ਦੇ ਵਿੱਚ, ਉਹ ਚੀਜ਼ ਨਹੀਂ ਵੀ ਮਿਲਦੀ ਹੈਗੀ।
ਹਾਂਜੀ,
ਵੈਸੇ ਕਾਫੀ ਹੱਦ ਤੱਕ ਤਾਂ ਹੈਗੀਆਂ ਹੀ ਆ, ਪਰ ਕਈ ਵਾਰੀ ਕੋਈ ਚੀਜ਼ ਘੱਟ ਜਾਂਦੀ ਹੈ ਤੇ ਵੈਸੇ ਥੋੜ੍ਹਾ ਥੋੜ੍ਹਾ ਚੇਂਜ ਕਰਦੇ ਰਹਿੰਦੇ। ਵਿੱਚ ਨਿੰਮ ਪਾ ਲਈ ਦੀ, ਕਰੇਲਾ ਦੀ ਜਗ੍ਹਾ ਨਿੰਮ ਵੀ ਪਾ ਲਈ ਦੀ ਥੋੜ੍ਹੇ ਪੰਜ ਛੇ ਪੱਤੀਆਂ।
ਕਈ ਵਾਰੀ ਕੌੜਾ ਹੋ ਜਾਂਦਾ, ਕਹਿ ਦਿੰਦੇ ਅੱਜ ਤਾਂ ਕੌੜਾ ਬਹੁਤ ਜ਼ਿਆਦਾ ਸੀਗਾ, ਪਰ ਉਹਦਾ ਫਾਇਦਾ ਜਿਹੜਾ ਹੁੰਦਾ ਨਾ, ਉਹ ਕਿਸੇ ਵੇਲੇ ਬਣਾਉਂਦੇ ਵੈਸੇ ਦਸ ਬਾਰਾਂ ਦਿਨ ਦੇ ਵਿੱਚ ਬਾਅਦ ਹੀ ਬਣਾਉਂਦੇ ਇੱਕ ਅੱਧੀ ਵਾਰੀ।
ਹਾਂ,
ਤੇ ਹੁਣ ਚਲੋ ਠੀਕ ਆ ਜੀ, ਹੁਣ ਬਣਾ ਕੇ ਤਾਂ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਥੋੜ੍ਹਾ ਜਿਹਾ, ਕਿਉਂਕਿ ਹੁਣ ਹੈਲਪ ਕਰਾ ਦਈਏ, ਹੁਣ ਨਾਲ ਆਏ ਜਨਾਬ, ਨਹੀਂ ਤਾਂ ਇਕੱਲੇ ਆਉਂਦੇ ਹੁੰਦੇ ਆ ਤੇ ਫਿਰ ਜਦੋਂ ਇਕੱਲੇ ਆਉਂਦੇ ਟਾਈਮ ਬਹੁਤ ਲੱਗ ਜਾਂਦਾ ਆ।
ਫਿਰ ਦਿਖਾਉਂਦੇ ਤੁਹਾਨੂੰ।
ਤੇ ਬੱਚਿਆਂ ਨੂੰ ਸੀਗੀ ਛੁੱਟੀ ਅੱਜ ਸੰਡੇ, ਤੇ ਫਿਰ ਮੀਂਹ ਇੱਕ ਪੈਂਦਾ ਸੀਗਾ, ਫਿਰ ਆਪਾਂ ਨਾਲ ਆ ਗਏ ਗੱਡੀ ਵਿੱਚ, ਤੇ ਹੁਣ ਅਸੀਂ ਫਿਰ ਬਣਾ ਲਈਏ, ਫਿਰ ਬਣਾ ਕੇ ਤਾਂ ਫਿਰ ਤੁਹਾਡੇ ਨਾਲ ਕਰਦੇ ਹਾਂ ਜੀ ਸ਼ੇਅਰ।
ਹਾਂਜੀ, ਆਪਾਂ ਚੁਕੰਦਰ ਗ੍ਰਾਈਂਡ ਕਰ ਲਿਆ ਆ, ਤੁਸੀਂ ਦੇਖ ਸਕਦੇ ਹੋ। ਤੇ ਹਲਦੀ ਵਗੈਰਾ ਇੱਦਾਂ ਪਾਣੀ ਵਿੱਚ ਤੁਸੀਂ ਮਿਕਸ ਕਰ ਲਓ ਤੇ ਆਪਾਂ ਇੱਦਾਂ ਇਹਨੂੰ ਇੱਦਾਂ ਜੂਸ ਕੱਢ ਲੈਣਾ ਇਹਦਾ ਜਿੰਨਾ ਵੀ ਨਿਕਲੇ।
ਤੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਆਪਾਂ ਫਿਰ ਪੂਰੇ ਜਿੰਨੇ ਵੀ ਇਨਗਰੀਡੀਅੰਟਸ ਹੈਗੇ ਸਾਰੇ ਮਿਕਸ ਕਰ ਲੈਣੇ ਆ। ਤੇ ਇੱਦਾਂ ਹੀ ਆਪਾਂ ਫਿਰ ਪਲਾਸਟਿਕ ਦੇ ਵਿੱਚ ਪਾ ਕੇ ਇੱਥੋਂ ਹੀ ਗੁਰ ਗੁਰੂ ਘਰ ਦੇ ਵਿੱਚੋਂ ਹੀ ਅਸੀਂ ਪੈਕਿੰਗ ਕਰ ਲਈਦੀ ਆ ਤੇ ਉਸ ਤੋਂ ਬਾਅਦ ਫਿਰ ਅਸੀਂ ਡਿਲੀਵਰ ਕਰ ਆਈਦਾ ਆ। ਸਾਡੇ ਨੇੜੇ ਹੀ ਇੱਥੇ ਮਾਰਕੀਟ ਆ ਤੇ ਉੱਥੇ ਕਾਫੀ ਲੋਕ ਹੈਗੇ ਇੱਦਾਂ ਜਿਹੜੇ ਦੁਕਾਨਾਂ ਵਗੈਰਾ ਲਾਉਂਦੇ ਆ ਤੇ ਉਹ ਸਾਰੇ ਤਕਰੀਬਨ ਪੀਂਦੇ, ਤਿੰਨ ਮਹੀਨੇ ਹੋ ਚੁੱਕੇ ਉਹਨਾਂ ਨੂੰ ਪੀਂਦਿਆਂ ਨੂੰ। ਸਾਰਿਆਂ ਨੂੰ ਬਹੁਤ ਬੈਨੀਫਿਟ ਹੋਇਆ ਤੇ ਸਾਰੇ ਯਾਨੀ ਕਿ ਬਲੈਸਿੰਗ ਹੀ ਦਿੰਦੇ ਆ ਕਿ ਹਾਂ ਸਾਨੂੰ ਬਹੁਤ ਫਾਇਦਾ ਫਾਇਦਾ ਹੋਇਆ। ਤੇ ਆਪਾਂ ਹੁਣ ਫਿਰ ਸਾਰੀ ਪੈਕਿੰਗ ਕਰਕੇ ਲੈ ਕੇ ਜਾਂਦੇ ਹਾਂ ਉੱਥੇ।
ਉਹ ਫਿਰ ਇੱਦਾਂ ਹੁੰਦਾ ਜਦੋਂ ਹੁਣ ਕਿਸੇ ਨੂੰ ਆਰਾਮ ਆਉਂਦਾ ਆ, ਫਿਰ ਆਪਣੇ ਨਾਲ ਦੇ ਨੂੰ ਕਿਸੇ ਨੂੰ ਦੱਸਦਾ, ਫਿਰ ਗਾਂਹ ਤੋਂ ਗਾਂਹ ਇੱਦਾਂ ਹੀ ਫਿਰ ਕਈਆਂ ਦੇ ਫੋਨ ਆ ਜਾਂਦੇ ਆ। ਜਨਾਬ ਉਹਨਾਂ ਨੂੰ ਕਈ ਵਾਰ ਯਾਦ ਵੀ ਭੁੱਲ ਜਾਂਦਾ ਕਈਆਂ ਦਾ, ਫਿਰ ਜ਼ਿਆਦਾ ਜਣੇ ਆ, ਫਿਰ ਉਹ ਦੂਸਰੇ ਦਿਨ ਕਹੀ ਸਾਨੂੰ ਨਹੀਂ ਦਿੱਤਾ, ਸਾਨੂੰ ਨਹੀਂ ਦਿੱਤਾ।
ਉਹ ਹੁਣ ਲੋਕੀ ਜ਼ਿਆਦੇ ਆ ਕੀ ਕਰੀਏ। ਸਤਿ ਸ਼੍ਰੀ ਅਕਾਲ ਵੀਰੇ।
ਆਹ ਹਜੇ ਰਹਿੰਦਾ ਗ੍ਰੈਂਡ ਹੋਣ ਵਾਲਾ।
ਸਤਿ ਸ਼੍ਰੀ ਅਕਾਲ। ਹਾਂਜੀ, ਜੂਸ ਆਪਾਂ ਤਕਰੀਬਨ ਤਿਆਰ ਕਰ ਲਿਆ ਆ। ਥੋੜ੍ਹਾ ਜਿਹਾ ਪਾ ਲਿਆ ਆਪਾਂ ਪਲਾਸਟਿਕ ਦੇ ਡੱਬੇ ਦੇ ਵਿੱਚ, ਇਹਨੂੰ ਇੱਦਾਂ ਹੀ ਆਪਾਂ ਲੈ ਜਾਣਾ, ਫਿਰ ਉੱਥੇ ਸਰਵ ਕਰ ਦਿਆਂਗੇ। ਤੇ ਥੋੜ੍ਹਾ ਜਿਹਾ ਜਿਹੜਾ ਬਚ ਜਾਂਦਾ ਫਿਰ ਉਸ ਤੋਂ ਬਾਅਦ ਪਲਾਸਟਿਕ ਪਾ ਲਈਦਾ। ਆਹ ਦੇਖੋ, ਇਸ ਤਰ੍ਹਾਂ ਦਾ ਜੂਸ ਤਿਆਰ ਹੁੰਦਾ।
ਇੱਕ ਬਾਕਸ ਦੇ ਵਿੱਚ ਹੀ ਪਾ ਲਿਆ, ਫਿਰ ਇੱਕ ਸ਼ੋਪ 'ਤੇ ਉੱਥੇ ਰੱਖ ਦੇਣਾ ਆ ਅਤੇ ਸਾਰਿਆਂ ਨੇ ਉੱਥੇ ਹੀ ਪੀ ਲੈਣਾ ਆ ਆ ਕੇ। ਅਤੇ ਬਾਕੀ ਜਿਹੜਾ ਜਿਹਾ ਥੋੜ੍ਹਾ ਜਿਹਾ ਵੱਖਰਾ ਵੱਖਰਾ ਡਿਲੀਵਰ ਕਰਨਾ ਆ, ਉਹ ਪਲਾਸਟਿਕ ਵਿੱਚ ਪਾ ਲੈਂਦੇ ਆ। ਪਲਾਸਟਿਕ ਕਈ ਵਾਰੀ ਕਾਊਂਟ ਕਰਨੇ ਜਿਹੜੇ ਔਖੇ ਹੋ ਜਾਂਦੇ ਆ, ਬਹੁਤ ਜਗ੍ਹਾ ਦੇਣਾ ਹੁੰਦਾ ਮਾਰਕੀਟ ਵੀ, ਤਾਂ ਕਰਕੇ ਅੱਜ ਇੱਕ ਬਾਕਸ ਦੇ ਵਿੱਚ ਹੀ ਪਾ ਲਿਆ, ਨਹੀਂ ਤਾਂ ਵੱਖਰਾ ਵੱਖਰਾ ਸਾਰਿਆਂ ਲਈ ਪਲਾਸਟਿਕ ਕਮ ਸੇ ਕਮ ਕਿੰਨੇ ਹੋ ਜਾਂਦੇ, ਪੰਜਾਹ ਸੱਠ ਤਾਂ ਮਾਰਕੀਟ ਹੀ ਹੋ ਜਾਂਦੇ ਮੇਰੇ ਖਿਆਲ,
ਹਾਂ, ਪੰਜਾਹ ਸੱਠ ਤਾਂ ਮਾਰ।
ਪੰਜਾਹ ਸੱਠ ਮਾਰਕੀਟ ਹੀ ਹੋ ਜਾਂਦੇ ਸੀਗੇ। ਅਤੇ ਫਿਰ ਪਲਾਸਟਿਕ ਦੀ ਪੈਕਿੰਗ ਸਵੇਰੇ ਸਵੇਰੇ ਫਿਰ ਇਕੱਲੇ ਹੁੰਦੇ ਕਈ ਵਾਰੀ ਔਖਾ ਹੋ ਜਾਂਦਾ ਕਰਨਾ, ਅਤੇ ਇਸ ਲਈ ਅੱਜ ਅਸੀਂ ਬਾਕਸ ਦੇ ਵਿੱਚ ਇੱਕ ਜਗ੍ਹਾ ਹੀ ਪਾ ਲਿਆ ਸਾਰਾ, ਅਤੇ ਬਾਕੀ ਜਿਹੜਾ ਵੱਖਰਾ ਹੋਰ ਜਗ੍ਹਾ ਦੇਣਾ ਆ, ਉਹ ਵੱਖਰਾ ਵੱਖਰਾ ਪਾ ਲੈਣਾ।
ਲਓ ਜੀ, ਆਪਾਂ ਹੁਣ ਚਲੀਏ।
ਹੁਣ ਉੱਧਰ ਟਾਈਮ ਹੋ ਗਿਆ ਜੀ ਸਵਾ ਪੰਜ। ਘੰਟਾ ਵੈਸੇ ਲੱਗ ਜਾਂਦਾ ਇੱਕ ਪੂਰਾ, ਕੱਲ ਜੋ ਇਕੱਲੇ ਹੁੰਦੇ ਆ ਡੇਢ ਘੰਟਾ ਵੀ ਲੱਗ ਜਾਂਦਾ ਸਾਰਾ ਸਮਾਨ ਛਿੱਲਣਾ, ਧੋਣਾ, ਕੱਟਣਾ, ਫਿਰ ਗ੍ਰੈਂਡ ਕਰਨਾ, ਫਿਰ ਇੱਕ ਉਹਦੇ ਵਿੱਚ ਉਹਨੂੰ ਪੁਣਨਾ ਚੰਗੀ ਤਰ੍ਹਾਂ ਸਾਰਾ, ਫਿਰ ਕਿੰਨਾ ਲੰਬਾ ਪ੍ਰੋਸੀਜਰ ਹੈ, ਘੰਟਾ ਡੇਢ ਘੰਟਾ ਲੱਗ ਹੀ ਜਾਂਦਾ।
ਹਾਂਜੀ, ਆਪਾਂ ਮਾਰਕੀਟ ਆ ਚੁੱਕੇ ਆ ਤੇ ਆਪਾਂ ਆਪਾਂ ਗਾਹਕਾਂ ਨੂੰ ਲਈ
ਜਦੋਂ ਖਬਰ ਜਦੋਂ ਖਬਰਾਂ ਦਿੰਦੇ ਹੁੰਦੇ। ਹੁਣ ਸਾਰੀਆਂ ਗਾਹਕਾਂ ਨੂੰ ਕਈਆਂ ਨੇ ਦੁਕਾਨਾਂ ਖੋਲ੍ਹ ਲਈਆਂ ਤੇ ਕਈ ਖੋਲ੍ਹਦੀਆਂ।
Isa lang plastic na. Dito kaya ko hala.
ਇਹ ਸਾਡੇ ਗਾਹਕ ਆ ਜੀ, ਇਹਨਾਂ ਨੂੰ ਪ੍ਰੋਬਲਮ ਸੀਗੀ ਤੇ ਕਾਫੀ ਯਾਨੀ ਕਿ ਜਿੰਨੇ ਵੀ ਪੀਂਦੇ ਆ ਤਕਰੀਬਨ ਗਾਹਕ ਕਸਟਮਰ ਆਪਣੇ ਕਸਟਮਰ ਆਪਣੇ ਗਾਹਕ ਜਿਹੜੇ ਪੀਂਦੇ ਆ ਉਹਨਾਂ ਨੂੰ ਕਾਫੀ ਫਾਇਦਾ ਹੋਇਆ। ਤਿੰਨ ਮਹੀਨੇ ਹੋ ਚੁੱਕੇ ਇਹਨਾਂ ਨੂੰ ਪੀਂਦਿਆਂ ਨੂੰ।
ਇਹਨਾਂ ਨੂੰ ਤਾਂ ਬਹੁਤ ਜ਼ਿਆਦਾ ਹੋਇਆ।
ਹਾਂ ਹਾਂ ਸੰਗ ਜੀ, ਚਲੋ ਕੋਈ ਗੱਲ ਨਹੀਂ।
ਇਹ ਸੰਗਦੀ ਆ ਬੋਲਦੀ,
ਹਾਂ ਇਹ ਆ ਕਾ ਪੋਕੇ ਲਾਹੀ ਆ।
ਇਹ ਸੰਗਦੇ ਆ, ਸੰਗਦੀ ਆ। ਦੇਖਿਓ ਆ ਸਾਰੀਆਂ ਸਾਡੀਆਂ ਗਾਹਕਾਂ ਪੀਂਦੀਆਂ ਜੀ, ਇਹ ਵੀ ਪੀਂਦੀਆਂ, ਉਹ ਵੀ ਪੀਂਦੀ। ਹੁਣ ਸਾਰਿਆਂ ਨੂੰ ਦੱਸਣ ਚੱਲੇ ਆ ਜਨਾਬ ਕਿ ਉੱਥੇ ਇੱਕ ਜਗ੍ਹਾ ਅਸੀਂ ਅੱਜ ਬਾਕਸ ਵਿੱਚ ਪਾਤਾ ਕਰਕੇ, ਕਿਉਂਕਿ ਅੱਗੇ ਅਸੀਂ ਵੱਖਰੇ ਵੱਖਰੇ ਪਲਾਸਟਿਕ ਜਿਹੜੇ ਆ ਉਹ ਲਿਆਈ ਦੇ ਆ। ਆ ਸਾਡੇ ਨਾਂ ਨਾਲ ਹੀ ਮਿਲਾ ਦਈਏ ਮਾੜੇ। ਹਾਂਜੀ, ਹੁਣ ਆ ਗਿਆ ਜੀ ਮਾਰਕੀਟ ਤੇ ਅਸੀਂ ਦੇ ਗਏ ਸਾਰੀਆਂ ਗਾਹਕਾਂ ਨੂੰ ਜੂਸ ਤੇ ਹੁਣ ਕਰ ਲਈਏ ਥੋੜਾ ਜਿਹਾ ਕੰਮ।
ਪੌਣੇ ਛੇ ਵੱਜ ਚੁੱਕੇ ਸਵੇਰ ਦੇ ਤੇ ਤਕਰੀਬਨ ਸਾਨੂੰ ਗੁਰਦੁਆਰੇ ਗੁਰੂ ਘਰ ਇੱਕ ਤੋਂ ਡੇਢ ਘੰਟਾ ਲੱਗ ਜਾਂਦਾ ਆ।
ਹਾਂਜੀ,
ਤੇ ਵੈਸੇ ਤਾਂ ਮੈਂ ਇਕੱਲਾ ਹੀ ਹੁੰਦਾ ਆ, ਕਈ ਵਾਰੀ ਭਾਜੀ ਹੁਣੀ ਆ ਜਾਂਦੇ ਆ, ਹੀਰੋ ਭਾਜੀ ਹੁਣੀ ਆ ਜਾਂਦੇ ਆ, ਫਿਰ ਨਵਨੀਤ ਆ ਜਾਂਦਾ ਆ। ਨਵਨੀਤ ਨਾਲ
ਨਵੀ, ਹਾਂਜੀ, ਨਵਨੀਤ ਵੀ।
ਨਵੀ ਆ ਜਾਂਦਾ, ਨਵੀ ਆਪਣੇ ਆਪਣੇ ਮੁੰਡਾ ਆਪਣਾ ਵਿਗਨ ਤੇ ਵਿਗਨ ਦਾ ਹੀ ਆ। ਤੇ ਇੱਦਾਂ ਰਲ ਮਿਲ ਕੇ ਅਸੀਂ ਸੇਵਾ ਕਰ ਲਈਦੀ ਆ। ਤੇ ਜਦੋਂ ਜੂਸ ਤਿਆਰ ਹੋ ਜਾਂਦਾ ਮਾਰਕੀਟ ਦੇ ਕੇ ਕੁਛ ਕੁ ਯਾਨੀ ਕਿ ਕਾਫੀ ਘੱਟੋ ਘੱਟ ਵੀ ਮੇਰਾ ਖਿਆਲ ਪੀਂਦੇ ਹੋਣੇ ਆ ਪੰਜਾਹ ਕੁ ਜਣੇ ਪੀਂਦੇ ਹੋਣੇ ਆ ਮਾਰਕੀਟ ਤੇ ਫਿਲੀਪੀਨੋ ਜਿਹੜੇ ਆ।
ਹਾਂਜੀ,
ਤੇ ਉਸ ਤੋਂ ਬਾਅਦ ਜਿੱਦਾਂ ਮੈਂ ਕਹਣਾ ਅਸੀਂ ਕੰਮ ਤੇ ਜਾਣਾ ਆ, ਜਿਨ੍ਹਾਂ ਨੂੰ ਆਪਾਂ ਦੇਈਦਾ ਡੇਲੀ ਉਹਨਾਂ ਨੂੰ ਦੇ ਦੇਣਾ, ਤੇ ਫਿਰ ਜਿਹੜੇ ਘਰ ਦੇ ਆਪਣੇ ਜਿਹੜੇ ਮੈਂਬਰ ਵਾ ਘਰਾਂ ਦੇ ਉਹਨਾਂ ਨੂੰ ਦੇ ਦੇਣਾ ਆਪਣੇ ਬੰਦਿਆਂ ਨੂੰ।
ਆਹ ਸਾਡੇ ਥੋੜੀ ਜਿਹੀ ਪੈਕਿੰਗ ਆ ਪਿੱਛੇ ਪਈ ਉਹ ਆ। ਇਹ ਅਸੀਂ ਜਿੱਦਾਂ ਜਿੱਦਾਂ ਵੀ ਡੇਲੀ ਜਿਹੜੇ ਪੀਂਦੇ ਆ।
ਹਾਂ
ਮੇਨ ਗੱਲ ਇਹਦੇ ਵਿੱਚ ਇਹ ਆ ਵਿਸ਼ਵਾਸ, ਵਿਸ਼ਵਾਸ ਕਰਕੇ ਕੋਈ ਵੀ ਹੁਣ ਉੱਦਾਂ ਵੀ ਆਪਾਂ ਕੋਈ medicine ਖਾਂਦੇ ਆ, ਕਿਤੇ ਵੀ ਟਰੀਟਮੈਂਟ ਕਰਾਉਂਦੇ ਆ, ਤੇ ਆਪਾਂ ਨੂੰ ਇੱਕ ਜਾਂ ਦੋ ਦਿਨ ਵਿੱਚ ਹੀ ਤਾਂ ਆਰਾਮ ਆ ਨਹੀਂ ਜਾਂਦਾ, ਆਪਾਂ ਨੂੰ ਫਿਰ ਵੀ ਥੋੜਾ ਟਾਈਮ ਲਗਾਤਾਰ ਪੀਣਾ ਪੈਂਦਾ, ਦਵਾਈ ਖਾਣੀ ਪੈਂਦੀ ਆ।
ਹਾਂ ਹਾਂ ਇਹ ਜੂਸ ਜਿੱਦਾਂ ਹੁਣ ਆਪਣੇ ਕਲੀਨਿੰਗ ਹੋਣੀ ਆ ਤੁਹਾਡੀ ਬੋਡੀ ਦੀ, ਬਲੱਡ ਦੀ, ਪੇਟ ਦੀ, ਸਭ ਤੋਂ ਪਹਿਲਾਂ ਪੇਟ ਕਲੀਨ ਹੋਣਾ ਤੁਹਾਡਾ।
ਹਾਂਜੀ
ਤੇ ਹੌਲੀ ਹੌਲੀ ਇਹ ਪ੍ਰੋਸੀਜਰ ਚੱਲਦਾ ਜੀ, ਇੱਕ ਮਹੀਨਾ ਲਗਾਤਾਰ ਪੀਓ, ਤੁਸੀਂ ਆਪਣੇ ਆਪ ਹੀ ਫੀਲ ਕਰੋਗੇ ਕਿ ਸਾਨੂੰ ਵਧੀਆ ਕੁਝ ਹੋ ਰਿਹਾ, ਵਧੀਆ ਕੁਝ ਅਸੀਂ ਪੀਂਦੇ ਆ।
ਹਾਂਜੀ ਹਾਂਜੀ। ਤੇ ਇਹਦੇ ਨਾਲ ਇੱਦਾਂ ਆਪਾਂ ਤਾਂ ਤੁਹਾਡੇ ਨਾਲ ਵਾਰ-ਵਾਰ ਇਹ ਵੀਡੀਓ ਸ਼ੇਅਰ ਕਰਦੇ ਹਾਂ ਕਿ ਤੁਸੀਂ ਵੀ ਇਸ ਚੀਜ਼ ਦਾ ਫਾਇਦਾ ਲੈ ਸਕੋ। ਡਾਕਟਰਾਂ ਕੋਲ ਵੀ ਆਪਾਂ ਜਾਂਦੇ ਹਾਂ, ਇੰਨੀਆਂ ਦਵਾਈਆਂ ਖਾਂਦੇ ਹਾਂ, ਇਹ ਆਪਾਂ ਘਰ ਵਿੱਚ ਕਰ ਸਕਦੇ ਹਾਂ। ਡੇਲੀ ਸਵੇਰ ਨੂੰ ਬਣਾ ਲਓ ਫਰੈਸ਼ ਤੇ ਬੱਚਿਆਂ ਨੂੰ ਵੀ ਦਿਓ ਤਾਂ ਕਿ ਆਉਣ ਵਾਲੇ ਟਾਈਮ ਵਿੱਚ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਜਦ ਤਕਰੀਬਨ ਫਾਇਦਾ ਹੁੰਦਾ ਹੀ ਹੈ ਜੂਸ ਪੀਣ ਦਾ। ਜਿੰਨੇ।
ਜਿੰਨਿਆਂ ਨੇ ਵੀ ਪੀਤਾ ਉਹਨਾਂ ਨੇ ਬਹੁਤ ਵਧੀਆ ਕਿਹਾ ਕਿ ਸਾਨੂੰ ਬਹੁਤ ਫਾਇਦਾ ਹੋਇਆ। ਕਿਸੇ ਦੀ ਸ਼ੂਗਰ ਠੀਕ ਹੋ ਗਈ, ਕਿਸੇ ਦਾ ਕੋਲੇਸਟ੍ਰੋਲ।
ਹਾਂਜੀ
ਮੇਰਾ ਖੁਦ ਦਾ ਜਿਹੜਾ ਯੂਰਿਕ ਐਸਿਡ ਸੀਗਾ ਯੂਰਿਕ ਐਸਿਡ ਸੀਗਾ ਉਹ ਵਧਿਆ ਸੀਗਾ, ਲੈਵਲ ਉੱਪਰ ਸੀਗਾ, ਤੇ ਜੂਸ ਪੀਣ ਦਾ ਮੈਨੂੰ ਘੱਟੋ ਘੱਟ ਵੀ ਇੱਕ ਸਾਲ ਹੋ ਗਿਆ ਤੇ ਇੰਨਾ ਵਧੀਆ ਹੁਣ ਕਲੀਨ ਆ, ਬਿਲਕੁਲ ਨਾਰਮਲ ਆ, ਤੇ ਬਹੁਤ ਫਾਇਦੇ ਹੁੰਦੇ ਆ ਜੂਸ ਪੀਣ ਦੇ।
ਹਾਂਜੀ ਬਸ ਵਿਸ਼ਵਾਸ ਕਰਕੇ ਇੱਕ ਵਾਰ ਪੀਣਾ ਸ਼ੁਰੂ ਕਰੋ। ਜਦ ਤੁਸੀਂ ਇੱਕ ਮਹੀਨਾ ਪੀ ਲਿਆ ਤੇ ਫਿਰ ਤੁਸੀਂ ਪੀਓਗੇ ਤੇ ਦੂਜੇ ਨੂੰ ਵੀ ਦੱਸੋਗੇ ਜ਼ਰੂਰ ਵੀ ਹਾਂ ਤੁਸੀਂ ਵੀ ਟਰਾਈ ਕਰੋ। ਤੇ ਇਸੇ ਲਈ ਅਸੀਂ ਤੁਹਾਨੂੰ ਵੀ ਕਹਿੰਦੇ ਹਾਂ ਕਿ ਜੇ ਕੋਈ ਪ੍ਰੋਬਲਮ ਆ ਘਰ ਵਿੱਚ, ਅੱਜ ਕੱਲ੍ਹ ਤਾਂ ਹਰ ਫੈਮਿਲੀ ਵਿੱਚ ਜਿਹੜੀਆਂ ਤਿੰਨ ਚਾਰ ਪ੍ਰੋਬਲਮ ਆ, ਬੀ ਪੀ ਦੀ, ਸ਼ੂਗਰ ਦੀ, ਯੂਰਿਕ ਐਸਿਡ ਦੀ, ਹਰ ਫੈਮਿਲੀ ਦੇ ਵਿੱਚ ਹੀ ਆ। ਕੋਈ ਫੈਮਿਲੀ ਇੱਦਾਂ ਦੀ ਹੋਊਗੀ ਜਿੱਥੇ ਇਹ ਪ੍ਰੋਬਲਮ ਨਹੀਂ ਆ, ਤੇ ਆਪਾਂ ਉਹਨੂੰ ਠੀਕ ਕਰ ਸਕਦੇ ਹਾਂ। ਤੇ ਤੁਸੀਂ ਵੀ ਪਲੀਜ਼ ਟਰਾਈ ਜ਼ਰੂਰ ਕਰੋ। ਆਪਾਂ ਘਰ ਬਹਿ ਕੇ ਇਸ ਜੂਸ ਦੇ ਨਾਲ ਇਸ ਚੀਜ਼ ਦਾ ਹੱਲ ਕਰ ਸਕਦੇ ਹਾਂ।
ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹਦਾ ਸ਼ੇਅਰ ਕਰਨ ਦਾ ਮਤਲਬ ਇਹ ਨਹੀਂ ਕਿ ਸਾਡਾ ਇਹ ਆ ਕਿ ਅਸੀਂ ਵਿਊ ਲੈਣੇ ਆ, ਇਦਾਂ ਦੀ ਨਹੀਂ ਕੋਈ ਦਿੱਕਤ ਹੈਗੀ।
ਸਾਨੂੰ ਵਿਊ ਆਉਣਾ, ਹਾਂਜੀ, ਇੱਦਾਂ ਦੀ ਕੋਈ ਸਾਡੀਆਂ ਵੀਡੀਓ ਤੋਂ ਨਾ ਤਾਂ ਇੰਨੇ ਵਿਊ ਆਉਂਦੇ, ਨਾ ਸਾਨੂੰ ਕੋਈ ਇੱਦਾਂ ਹੀ ਦਿੱਕਤ ਆ।
ਆਹੋ, ਨਹੀਂ ਕੋਈ ਦਿੱਕਤ ਨਹੀਂ ਹੈ। ਤੇ ਵੈਸੇ ਤੁਸੀਂ ਇਹ ਇੰਨਾ ਕਰਿਓ ਵੀ ਦੇਖੋ, ਇਸ ਸੇਵਾ ਦੇ ਵਿੱਚ ਆਪਣਾ ਸਹਿਯੋਗ ਜ਼ਰੂਰ ਦਿਓ ਕਿ ਸ਼ੇਅਰ ਜ਼ਰੂਰ ਕਰਿਓ ਵੀਡੀਓ।
ਹਾਂ ਹਾਂਜੀ, ਸ਼ੇਅਰ ਕਰਨ ਦੇ ਨਾਲ ਇਹ ਹੋ ਜਾਊਗਾ ਕਿ ਤੁਹਾਡੇ ਕੋਈ ਫਰੈਂਡਸ ਆ, ਤੁਹਾਡੇ ਕੋਈ ਰਿਸ਼ਤੇਦਾਰ ਆ, ਕਿਸੇ ਤੱਕ ਪਹੁੰਚੂਗੀ, ਸ਼ਾਇਦ ਕੋਈ ਟਰਾਈ ਕਰ ਲਵੇ ਤੇ ਉਹਨੂੰ ਫਾਇਦਾ ਹੋਵੇ। ਇਸੇ ਕਰਕੇ ਆਪਾਂ ਤੁਹਾਨੂੰ ਕਹਾਂਗੇ ਕਿ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਜਿਹੜਾ ਵੀ ਵੀਡੀਓ ਦੇਖਦਾ ਹੈ ਟਰਾਈ ਜ਼ਰੂਰ ਕਰਿਓ। ਈਜ਼ੀ ਆਪਾਂ ਕਰ ਸਕਦੇ ਇੰਡੀਆ ਵਿੱਚ। ਹੁਣ ਸਾਡੇ ਮੰਮੀ ਹੁਣੀ ਇੰਡੀਆ ਆ, ਉਹ ਉੱਥੇ ਵੀ ਬਣਾਉਂਦੇ ਆ ਡੇਲੀ ਤੇ ਪੀਂਦੇ ਆ। ਆਪਾਂ ਬਣਾ ਸਕਦੇ ਘਰ ਵਿੱਚ ਈਜ਼ੀ, ਕੋਈ ਇਹਦੇ ਵਿੱਚ ਖਾਸ ਦਿੱਕਤ ਨਹੀਂ ਹੈਗੀ। ਅੱਜ ਮੀਂਹ ਵੀ ਪੈਂਦਾ ਬਾਹਰ, ਮੌਸਮ ਦੇਖੋ ਕਿੱਦਾਂ ਹੋਇਆ ਸਾਡੇ, ਮੀਂਹ ਵੀ ਪੈਂਦਾ। ਆਪਾਂ ਕਿਹਾ ਅਸੀਂ ਵੀ ਅੱਜ ਜਨਾਬ ਉਹਨਾਂ ਦੇ ਨਾਲ ਥੋੜ੍ਹਾ ਜਿਹਾ ਸੇਵਾ 'ਚ ਹਿੱਸਾ ਪਾ ਲਈਏ। ਜਨਾਬ ਹੁਣੀ ਤਾਂ ਡੇਲੀ ਆਉਂਦੇ ਹੀ ਆ, ਮੋਟਰ ਤੇ ਆਉਂਦੇ ਹੁੰਦੇ ਵੈਸੇ, ਅੱਜ ਫੇਰ ਗੱਡੀ 'ਚ ਆ ਗਏ ਮੀਂਹ ਕਰਕੇ। ਤੇ ਹੁਣ ਕਰ ਲਈਏ ਜੀ ਥੋੜ੍ਹਾ ਜਿਹਾ ਕੰਮ। ਘਰ ਜਾਂਦਿਆਂ ਨੂੰ ਸਾਨੂੰ ਵੱਜ ਜਾਣੇ ਆ ਸਾਢੇ ਸੱਤ। ਚਾਰ ਵਜੇ ਦੇ ਅਸੀਂ ਆਏ ਆ ਤੇ ਸਾਢੇ ਸੱਤ ਅੱਠ ਵਜੇ ਤੱਕ ਵਾਪਸ ਜਾ ਗਏ। ਫਿਰ ਅਸੀਂ ਪੀਵਾਂਗੇ ਜੀ ਚਾਹ ਪਾਣੀ, ਕਿਉਂਕਿ ਅਸੀਂ ਵੀ ਜੂਸ ਪੀ ਲਈਦਾ ਸਵੇਰ ਨੂੰ ਤੇ ਉਸ ਤੋਂ ਬਾਅਦ ਘੰਟਾ ਇੱਕ ਕੁਛ ਵੀ ਖਾਣਾ ਪੀਣਾ ਨਹੀਂ, ਤੇ ਸਵੇਰੇ ਸਵੇਰੇ ਪੀ ਲਈਦਾ। ਤੇ ਹੁਣ ਘਰ ਜਾ ਕੇ ਫਿਰ ਦੇਖਦੇ ਹਾਂ। ਚਲੋ ਜੀ ਠੀਕ ਹੈ ਜੀ, ਹੁਣ ਕਰ ਲਈਏ ਕੰਮ। ਹਾਂਜੀ, ਹੁਣ ਪਹੁੰਚ ਗਏ ਜੀ ਘਰ ਦੇ ਨੇੜੇ ਤੇ ਇੱਧਰ ਆ ਗਏ। ਹੁਣ ਆਪਾਂ ਲਾਸਟ ਇੱਥੇ ਦੇਣਾ ਹੈ ਜੀ ਹੁਣ ਲੱਡੂ ਭਾਜੀ ਕੇ। ਉਹ ਵਾਲਾ ਪਲਾਸਟਿਕ ਚੋਂ ਕੱਢਣਾ ਪੈਣਾ। ਲੱਡੂ ਭਾਜੀ ਕੇ ਦੇ ਕੇ ਉਸ ਤੋਂ ਬਾਅਦ ਉੱਧਰ ਜਾਣਾ ਅਸੀਂ ਲਵਲੀ ਭਾਜੀ ਕੇ, ਉਸ ਤੋਂ ਬਾਅਦ ਲਾਸਟ ਤੇ ਜਾਣਾ ਆ ਅਸੀਂ ਇੱਕ ਹੋਰ ਘਰ ਤੇ ਦੀਪੂ ਕੇ ਦੇ ਕੇ ਆਉਣਾ ਆ। ਹਾਂ ਜਨਾਬ ਉਹਨਾਂ ਨੇ ਪਲਾਸਟਿਕ ਕਾਊਂਟ ਕਰਕੇ ਕੀਤੇ ਉਹ। ਅਸੀਂ ਕਈ ਵਾਰੀ ਨਾ ਗੇਟ ਤੇ ਟੰਗ ਕੇ ਚੱਲ ਜਾਈਦਾ, ਕਿਉਂਕਿ ਸਾਰਿਆਂ ਲਈ ਉੱਠਣਾ ਬਹੁਤ ਔਖਾ ਆ।
ਇੱਥੇ ਨਾ ਅਸੀਂ ਪਲਾਸਟਿਕ ਟੰਗ ਦਈਦਾ ਆ।
ਹੁਣ ਸਵੇਰੇ ਸਵੇਰੇ ਉੱਠੇ ਕੌਣ, ਨਾਲੇ ਉੱਦਾਂ ਵੀ ਅੱਜ ਸੰਡੇ ਆ ਤੇ ਅੱਜ ਤਾਂ ਬਿਲਕੁਲ ਨਹੀਂ ਉੱਠਣਾ ਕਿਸੇ ਨੇ। ਉਹ ਦੇਖੋ ਹੁਣ ਅਸੀਂ ਟੰਗਦਾ ਤੇ ਲੱਡੂ ਭਾਈ ਨੇ ਉੱਠਣਾ ਆ ਤੇ ਉੱਠ ਕੇ ਲਾ ਲੈਣਾ ਆਪੇ।
ਉੱਦਾਂ ਤਾਂ ਵੈਸੇ ਉੱਠੇ ਹੁੰਦੇ ਆ, ਬੱਚਿਆਂ ਨੂੰ ਜਾਣਾ ਹੁੰਦਾ ਸਕੂਲ, ਤੇ ਅੱਜ ਸੰਡੇ ਆ ਤੇ ਅੱਜ ਸ਼ਾਇਦ ਲੇਟ ਹੀ ਉੱਠੂਗੇ, ਤਾਂ ਫਿਰ ਅਸੀਂ ਆਵਾਜ਼ ਨਹੀਂ ਮਾਰੀ ਦੀ ਉਹਨਾਂ ਨੂੰ।
ਅੱਜ ਹੈਗਾ ਸੰਡੇ।
ਤੇ ਇੱਦਾਂ ਹੀ ਅਸੀਂ ਪਲਾਸਟਿਕ ਟੰਗ ਦਿੱਤਾ ਆ ਉੱਧਰ, ਹੁਣ ਜਾਣਾ ਦੂਜੇ ਘਰ। ਬਸ ਇਹੀ ਆ ਕਿ ਵਾਹਿਗੁਰੂ ਜੀ ਨੇ ਜੀ ਕਿਰਪਾ ਕੀਤੀ ਆ, ਇਹੋ ਸੇਵਾ ਲਾਈ ਆ ਤੇ ਸਾਰਿਆਂ ਨੂੰ ਆਰਾਮ ਹੀ ਮਿਲੇ, ਸਾਰਿਆਂ ਦੇ ਦੁੱਖ ਦਰਦ ਜਿਹੜੇ ਦੂਰ ਹੀ ਕਰੇ ਪਰਮਾਤਮਾ। ਸਾਨੂੰ ਇੱਦਾਂ ਦੇਖ ਕੇ ਲੱਗਦਾ ਸਾਨੂੰ ਨੀਂਦ ਜਿਹੀ ਆਈ ਹੁੰਦੀ ਹੈ।
ਨਹੀਂ, ਸਵੇਰ ਦੇ ਫਿਰ ਮੈਂ ਸਾਢੇ ਤਿੰਨ ਵਜੇ ਉੱਠ ਜਾਂਦਾ ਹੁੰਦਾ ਸਵੇਰੇ ਸਵੇਰੇ, ਤੇ ਪੌਣੇ ਚਾਰ ਵਜੇ ਗੁਰਦੁਆਰੇ ਗੁਰੂ ਘਰ ਪਹੁੰਚ ਜਾਈਦਾ ਜੀ,
ਉੱਠੋ ਤੜਕੇ ਦੇ। ਹਾਂਜੀ, ਤਾਂ ਕਰਕੇ ਸਵੇਰੇ। ਹਾਂਜੀ,
ਫਿਰ ਕੰਮ ਸ਼ੁਰੂ ਕਰ ਦਈਦਾ।
ਤੇ ਆਪਣੇ ਲਈ ਤਾਂ ਰੋਜ਼ ਜੀ ਉੱਠਣਾ ਸਾਢੇ ਤਿੰਨ ਔਖਾ ਆ। ਵੈਸੇ ਤਾਂ ਉੱਠ ਜਾਂਦੀ ਹੁੰਦੀ ਮੈਂ ਸਾਢੇ ਕੁ ਚਾਰ ਵਜੇ, ਪੌਣੇ ਪੰਜ। ਬੱਚਿਆਂ ਨੂੰ ਜਾਣਾ ਹੁੰਦਾ, ਉਹਨਾਂ ਦੀ ਤਿਆਰੀ ਵੀ ਕਰਨੀ ਹੁੰਦੀ ਆ। ਤੇ ਅੱਜ ਫਿਰ ਛੁੱਟੀ ਸੀ, ਫਿਰ ਆਪਾਂ ਕਿਹਾ ਅਸੀਂ ਵੀ ਗੱਡੀ ਝੂਟੇ ਲੈ ਆਈਏ। ਮੌਸਮ ਵਧੀਆ ਸੀ, ਮੀਂਹ ਪਈ ਜਾਂਦਾ ਆ, ਸਾਡੇ ਮੀਂਹ ਨਹੀਂ ਹਟਦਾ।
ਮੀਂਹ ਦੇ ਦਿਨ ਵਾ, ਮੀਂਹ ਪੈਣਾ ਹੀ ਆ।
ਫਿਲੀਪੀਨ 'ਚ ਮੀਂਹ ਤਿੰਨ ਮਹੀਨੇ ਲਗਾਤਾਰ, ਲੋਕੀ ਮੀਂਹ 'ਚ ਵੀ ਜੋਗਿੰਗ ਕਰੀ ਜਾਂਦੇ ਆ। ਅਸੀਂ ਮੁੜ ਗਏ ਜੀ ਗਲੀਆਂ ਇੱਧਰ ਨਿੱਕੀਆਂ ਨਿੱਕੀਆਂ, ਡਿਲੀਵਰ ਕਰਦੇ ਹੋਏ ਜੂਸ ਜਾਂਦੇ ਹੋਏ। ਇੱਧਰਲੀ ਗਲੀ ਥੋੜ੍ਹੀ ਛੋਟੀ ਆ। ਇਹ ਸਾਡਾ ਏਰੀਆ ਬਹੁਤ ਸ਼ਾਂਤ ਸ਼ਾਂਤ ਜਿਹਾ ਏਰੀਆ ਆ।
ਪਿੰਡਾਂ ਦਾ ਏਰੀਆ ਜੀ, ਵਿਗਨ ਸਿਟੀ ਦਾ।
ਹਮ ਇੱਧਰ ਰੌਲਾ ਰੱਪਾ ਬਹੁਤ ਘੱਟ ਆ, ਸ਼ਾਂਤੀ ਵਾਲਾ ਏਰੀਆ। ਹੁਣ ਇੱਧਰ ਆਪਾਂ ਜੂਸ ਦੇਣਾ ਆ ਜੀ
ਕਹਿੰਦੇ ਵੀ ਕਿ ਉਹ ਦਰਵਾਜ਼ਾ ਨਹੀਂ, ਗੇਟ ਖੋਲ੍ਹਦੇ ਜੀ। ਸਤਿ ਸ਼੍ਰੀ ਅਕਾਲ ਜੀ।
ਲਵਲੀ ਭਾਜੀ ਕੇ ਘਰ।
ਸਤਿ ਸ਼੍ਰੀ ਅਕਾਲ ਭਾਜੀ।
ਲਵਲੀ ਭਾਜੀ ਕੇ ਘਰ ਤੇ ਨਾਲ ਹੀ ਆ ਗਿਆ ਰਾਜੂ ਦਾ ਘਰ। ਪਲਾਸਟਿਕ ਪਿੱਛੇ ਪਿਆ ਮੇਰੇ ਖਿਆਲ। ਉੱਠ ਤਾਂ ਗਏ ਲੱਗਦੇ ਆ।
ਸਤਿ ਸ਼੍ਰੀ ਅਕਾਲ ਜੀ।
ਉਹਨੇ ਉੱਪਰ ਦੀ ਵੜਾਤਾ ਹੀ। ਚਲੋ ਜੀ, ਨਿਬੜ ਗਿਆ ਕੰਮ।
ਹਾਂਜੀ ਜਨਾਬ ਜੀ, ਹੁਣ
ਹੁਣ ਸਿੱਧੇ ਘਰ ਨੂੰ।
ਸਿੱਧੇ ਘਰ ਨੂੰ। ਇੱਕ ਸਟਾਪ ਹੈਗਾ ਜੇ।
ਇੱਕ ਸਟਾਪ ਹੈਗਾ ਸਾਡਾ ਜੀ।
ਹਾਂ, ਇੱਕ ਸਟਾਪ ਆ, ਉਹ ਸਾਡੇ ਘਰ ਦੇ ਨੇੜੇ ਹੀ ਹੈਗੀ ਆ ਜੀ ਦੁਕਾਨ, ਜਿੱਦਾਂ ਕਹਿ ਲਓ ਗਰੋਸਰੀ ਦੀ ਉਹਨਾਂ ਦੀ ਸ਼ਾਪ ਆ।
ਦੀਪੂ ਵੇਟ ਕਰਦਾ ਹੋਣਾ, ਕਹਿੰਦਾ ਭਾਜੀ ਇਹ ਲੇਟ ਹੋ ਗਿਆ ਅੱਜ।
ਤੇ ਉੱਥੇ ਦੇਣਾ ਆ ਤੇ ਜਾਂ ਦੀਪੂ ਹੁਣਾਂ ਲਾਸਟ ਉੱਥੇ ਫੜਾਉਣਾ ਆ। ਦੀਪੂ ਹੁਣਾਂ ਨੇ ਬਹੁਤ ਵਿਸ਼ਵਾਸ ਕਰਕੇ ਪੀਤਾ ਜੂਸ ਦੋਨਾਂ ਜਣਿਆਂ ਨੇ, ਤੇ ਬਹੁਤ ਵਧੀਆ ਆ। ਇਹ 'ਚ ਮੇਨ ਵਿਸ਼ਵਾਸ ਦੀ ਗੱਲ ਆ, ਤੇ ਆਪਾਂ ਇਹੋ ਹੀ ਤੁਹਾਨੂੰ ਇੱਕ ਵਾਰ ਫੇਰ ਰਿਕੁਐਸਟ ਕਰਾਂਗੇ ਕਿ ਵਿਸ਼ਵਾਸ ਕਰਕੇ ਪੀਓ। ਜੇ ਕੋਈ ਤੁਹਾਨੂੰ ਵੀ ਪ੍ਰੋਬਲਮ ਆ ਤਾਂ ਜ਼ਰੂਰ ਠੀਕ ਹੋਊਗੀ। ਹਾਂ, ਸਾਡੀ ਲਾਸਟ ਜਗ੍ਹਾ, ਜਨਾਬ ਹੁਣੀ ਆ ਗਏ ਹੁਣ ਇੱਥੇ।
Kaya ba yan? Baka mahulog.